ਸਾਹਿਬ ਨੇ ਇੱਥੇ ਥੋੜ੍ਹੀਆਂ ਪੰਚਾਇਤਾਂ ਨੂੰ ਬੁਲਾ ਕੇ, ਵਧੀਆ ਟਾਈਮ ਦੇ ਕੇ ਪਿੰਡ ਦੀਆਂ ਸਮੱਸਿਆਵਾਂ ਨੂੰ ਮੌਕੇ 'ਤੇ ਹੱਲ ਕੀਤਾ ਹੈਗਾ ਅਤੇ ਭਰੋਸਾ ਵੀ ਦਿੱਤਾ ਵੀ ਸਾਨੂੰ ਜਿਹੜੇ ਕੰਮ ਅਸੀਂ ਅੱਜ ਆਖਿਆ ਤੇ ਮੰਡੇ ਤੱਕ ਸਾਡੇ ਕੰਮ ਕਲੀਅਰ ਹੋ ਜਾਣ।
ਕੀ ਕੀ ਮੰਗਾਂ ਲੈ ਕੇ ਤੁਸੀਂ ਪਿੰਡ ਵਾਸਤੇ ਅੱਜ ਆਏ?
ਅਸੀਂ ਜਿਸ ਤਰ੍ਹਾਂ ਪੀਣ ਵਾਲੇ ਪਾਣੀ ਲਈ ਥੋੜ੍ਹੇ ਕੰਮ ਰਹਿੰਦੇ ਸੀਗੇ, ਉਹਨਾਂ ਬਾਬਤ ਪਿੰਡ ਦੇ ਵਿੱਚ ਲਾਇਬ੍ਰੇਰੀ, ਜਿਵੇਂ ਆਪਣੇ ਇੱਕ ਜਨ ਔਸ਼ਧੀ ਕੇਂਦਰ, ਸੇਵਾ ਕੇਂਦਰ, ਇਹਨਾਂ ਚੀਜ਼ਾਂ ਨੂੰ ਅਸੀਂ ਪਿੰਡ ਦੇ ਵਿੱਚ ਲਿਆਉਣਾ ਅਤੇ ਸਾਡੇ ਮੰਡੇ ਤੱਕ ਇਹ ਕੰਮ ਨ- ਤਕਰੀਬਨ ਹੋ ਜਾਣਗੇ।
ਹੂੰ। ਕੀ ਲੱਗਦਾ ਹੈ ਕਿ ਆਖਿਰਕਾਰ ਇਹ ਉਪਰਾਲਾ ਜਿਹੜਾ ਕੈਬਨਿਟ ਮੰਤਰੀ ਮਲੋਟ ਦਾ, ਤੁਹਾਡੇ ਹਲਕੇ ਦੇ ਮੰਤਰੀ ਨੇ, ਕੀ ਲੱਗਦਾ ਹੈ ਕਿ ਹਲਕੇ ਨੂੰ ਇਸ ਚੀਜ਼ ਦਾ ਫਾਇਦਾ ਹੋ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ ਵਧੀਆ ਰਿਜ਼ਲਟ ਹੈ ਵੀ ਫਾਰਮੈਲਿਟੀ ਨਹੀਂ ਹੋ ਰਹੀ ਗੀ ਵੀ ਸਾਰੇ ਪ- ਪਿੰਡ ਦੇ ਸਰਪੰਚਾਂ ਨੂੰ ਬੁਲਾ ਕੇ ਇੱਥੇ ਵੀ ਗੱਲ ਸੁਣ ਲਈ, ਕੋਈ ਕੰਮ ਨਹੀਂ ਹੋਇਆਗਾ। ਪਰ ਜੋ ਮੰਤਰੀ ਸਾਹਿਬ ਨੇ ਕੰਮ ਕੀਤੇ ਆ ਵੀ ਬਹੁਤ ਘੱਟ ਪੰਚਾਇਤਾਂ ਨੂੰ ਬੁਲਾਇਆ, ਬਹੁਤ ਵਧੀਆ ਸਮਾਂ ਦਿੱਤਾ ਹੈਗਾ, ਸਾਰੇ ਕੰਮ ਹੋ ਰਹੇ ਆ।
ਜਿਹੜੇ।